ਫੇਸਬੁੱਕ ਦੇ ਉੱਤੇ ਪਵਨ ਭਾਰਦਵਾਜ ਨਾਂ ਦਾ ਇੱਕ ਹਿੰਦੂਤਵੀ ਸ਼ਖਸ ਆ। ਕੱਟੜ ਮੀਨਸ ਹਿੰਦੂਤਵੀ ਮੀਨਸ ਜਿਹੜਾ ਕੱਟੜ ਹਿੰਦੂ, ਜਿਹੜਾ ਕਿ ਆਰਐਸਐਸ ਦੀ, ਜਨਸੰਘ ਦੀ, ਮੋਦੀ ਵਗੈਰਾ ਦੀ ਵਿਚਾਰਧਾਰਾ ਦੇ ਵਿੱਚੋਂ ਪੈਦਾ ਹੁੰਦਾ ਹੈ। ਇੱਕ ਆਮ ਹਿੰਦੂ ਹੁੰਦਾ ਮੋਡਰੇਟ ਹਿੰਦੂ। ਇਸ ਕੱਟੜ ਹਿੰਦੂ ਦਾ ਕੰਮ ਹੈਗਾ ਆ ਸਿੱਖਾਂ ਨੂੰ, ਜੱਟਾਂ ਨੂੰ, ਪੰਜਾਬੀਅਤ ਨੂੰ, ਪੰਜਾਬ ਨੂੰ ਠਿੱਬੀ ਲਾਉਣੀ। ਹੁਣ ਇਹਨੇ ਪੋਸਟ ਪਾਈ ਹੈਗੀ ਆ ਫੇਸਬੁੱਕ ਦੇ ਉੱਤੇ, ਕਹਿੰਦਾ ਝੁਕਤੀ ਹੈ ਦੁਨੀਆ, ਝੁਕਾਨੇ ਵਾਲਾ ਚਾਹੀਏ। ਤੇ ਝੁਕਾ ਕੌਣ ਸਕਦਾ ਦੁਨੀਆ ਨੂੰ? ਟਿੱਚਰ ਕਰਦਾ ਵੀ ਜੱਟ ਕੌਮ ਹੀ ਆ। ਤੇ ਝੁਕਾਉਣ ਦੀ ਐਗਜ਼ਾਮਪਲ ਇਹਨੇ ਕੀ ਦਿੱਤੀ ਆ? ਆਹ ਜਿਹੜੇ ਦੋ ਬਾਬੇ ਨੇ, ਡੇਰੇ ਬਿਆਸ ਵਾਲਾ ਬਾਬਾ ਤੇ ਡੇਰੇ ਸਿਰਸੇ ਵਾਲਾ ਜਿਹੜਾ ਬਲਾਤਕਾਰੀ ਬਾਬਾ। ਕਹਿੰਦਾ ਦੋਵੇਂ ਜੱਟ ਨੇ, ਬਿਲਕੁਲ ਦੋਵੇਂ ਜੱਟ ਨੇ, ਦੋਨਾਂ ਨੂੰ ਦੁਨੀਆ ਝੁੱਕ ਕੇ ਮੱਥਾ ਟੇਕਦੀ ਆ ਤੇ ਪਿਤਾ ਜੀ ਵੀ ਕਹਿੰਦੀ ਹੈ ਇਹਨੂੰ, ਸਿਰਸੇ ਵਾਲੇ ਨੂੰ ਇਹਦੀਆਂ ਜਿਹੜੇ ਭੇਡਾਂ ਨੇ ਸਿਰਸੇ ਵਾਲੇ ਦੇ ਪ੍ਰੇਮੀ ਪਿਤਾ ਜੀ ਕਹਿੰਦੇ ਨੇ। ਹੁਣ ਇਹ ਜਿਹੜਾ ਪਵਨ ਭਾਰਦਵਾਜ ਹੈ, ਯਾਨੀ ਇਹ ਅੰਧ ਭਗਤ ਵੀ ਆ, ਕੱਟੜ ਵੀ ਆ। ਤੇ ਅੰਧ ਭਗਤ ਤੇ ਕੱਟੜਤਾ ਜਿਹੜੇ ਦੋਵੇਂ ਇਹ ਲੱਛਣ ਨੇ ਨਾ, ਇਹ ਕਿੱਥੋਂ ਨਿਕਲਦੇ ਨੇ? ਜਦੋਂ ਤੁਹਾਡੇ ਸੋਚਣ ਦੀ ਸ਼ਕਤੀ ਖਤਮ ਹੋ ਜਾਂਦੀ ਹੈ, ਮੰਦਬੁੱਧੀ ਟਾਈਪ ਤੁਸੀਂ ਜਦੋਂ ਬੰਦੇ ਹੁੰਦੇ ਹੋ। ਹੁਣ ਆਹ ਥੱਲੇ ਵਾਲੀ ਫੋਟੋ ਪਾ ਕੇ ਮੈਂ ਇਹਨੂੰ ਜਵਾਬ ਦਿੱਤਾ ਹਿੰਦੂਤਵੀ ਨੂੰ ਵੀ ਇਹ ਜਿਹੜਾ ਬਾਬਾ ਆ ਆਸਾਰਾਮ, ਇਹ ਤਾਂ ਆਪਣੇ ਆਪ ਨੂੰ ਬਾਪੂ ਕਹਾਉਂਦਾ ਆ। ਉੱਪਰਲਿਆਂ ਨੂੰ ਤਾਂ ਇਹਨਾਂ ਦੀਆਂ ਭੇਡਾਂ ਬਾਪੂ ਕਹਿੰਦੀਆਂ ਹੋਣਗੀਆਂ, ਆ ਜਿਹੜਾ ਥੱਲੜਾ ਹੈ ਤਾਂ ਆਪਣੇ ਆਪ ਨੂੰ ਬਾਪੂ ਆਸਾਰਾਮ ਕਹਾਉਂਦਾ ਆ। ਹੁਣ ਇਹ ਤੂੰ ਮੈਨੂੰ ਦੱਸ, ਇਹਦੀਆਂ ਕਰਤੂਤਾਂ ਵੀ ਜੱਗ ਜ਼ਾਹਰ ਨੇ, ਤੇ ਇਹ ਇਹ ਕਿਹੜਾ, ਇਹਦਾ ਗੋਤ ਕੀ ਹੈ ਪਹਿਲਾਂ ਵੀ ਕਿਹੜਾ ਜੱਟ ਆ ਇਹ? ਤੂੰ ਕਹਿੰਦਾ ਨਾ ਕੱਲੀ ਜਿਹੜੀ ਦੁਨੀਆ ਨੂੰ ਝੁਕਾਉਂਦੀ ਹੈ ਤੇ ਉਹ ਜੱਟ ਨੇ, ਤੇ ਇਹਨੇ ਇਹਨਾਂ ਨਾਲੋਂ ਕਿਤੇ ਵੱਧ ਦੁਨੀਆ ਨੂੰ ਝੁਕਾਇਆ ਹੋਇਆ, ਵੱਡੇ ਵੱਡੇ ਲੀਡਰਾਂ ਨੂੰ ਵੀ ਝੁਕਾਉਂਦਾ ਰਿਹਾ ਇਹ ਬਾਬਾ ਜਿਹੜਾ ਆਹ ਥੱਲੇ ਵਾਲਾ ਆਸਾਰਾਮ। ਹੁਣ ਇਹਦਾ ਇਹਦਾ ਗੋਤ ਕੀ ਆ, ਕਾਸਟ ਕੀ ਆ ਇਹਦੀ, ਚਲੋ ਉਹ ਤਾਂ ਛੱਡ, ਪਤਾ ਨਹੀਂ ਕੀ ਆ। ਤੂੰ ਮੈਨੂੰ ਇਹੀ ਦੱਸ ਦੇ ਪਵਨ ਭਾਰਦਵਾਜ ਵੀ ਇਹ ਬ- ਬਾਹਮਣ ਆ, ਜਿਹੜੇ ਚਾਰ ਵਰਣਾਂ ਦੇ ਵਿੱਚੋਂ ਕਿਹੜਾ ਵਰਣ ਆ ਇਹਦਾ? ਬ੍ਰਾਹਮਣ ਆ ਇਹ, ਤੁਹਾਡਾ ਛਤਰੀ ਆ ਕਿ ਇਹ ਆਹ ਬਾਣੀਆ ਹੈਗਾ ਆ? ਬਹੁਤ ਬਹੁਤ ਤੇਰਾ ਧੰਨਵਾਦ। ਨਾਲੇ ਅੱਗੇ ਤੋਂ ਧਿਆਨ ਨਾਲ ਪੋਸਟਾਂ ਪਾਇਆ ਕਰ, ਤੈਨੂੰ ਮੈਂ ਕਈ ਵਾਰੀ ਕਿਹਾ।